ਆਪਾਂ ਸਭ ਇਹ ਗੱਲ ਕਹਿੰਦੇ ਹਾਂ ਵੀ ਦੁਨੀਆ ਦੇ ਅੰਦਰ ਬੰਦੇ ਨੂੰ ਸਿਆਣਾ ਹੋਣਾ ਚਾਹੀਦਾ ਹੈ, ਪਰ ਅੱਜ ਕੱਲ੍ਹ ਸ਼ਬਦ ਵਰਤਿਆ ਜਾਂਦਾ ਹੈ, ਸਿਆਣਾ ਨਹੀਂ, ਬੰਦੇ ਨੂੰ ਚਤੁਰ ਹੋਣਾ ਚਾਹੀਦਾ ਹੈ। ਦੋਨਾਂ ਵਿੱਚ ਫਰਕ ਹੁੰਦਾ ਹੈ। ਸਿਆਣਾ ਬੰਦਾ ਜਿਹੜਾ ਹੈ ਨਾ, ਉਹ ਸਿਆਣਪ ਵਿੱਚ ਗੱਲ ਕਰੇਗਾ, ਤੇ ਜਿਹੜਾ ਚਤੁਰ ਬੰਦਾ ਹੁੰਦਾ ਹੈ ਨਾ, ਉਹ ਚਤੁਰਾਈ ਵਿੱਚ ਗੱਲ ਕਰੇਗਾ। ਸਿਆਣਪ ਸੱਚ ਤੇ ਟਿਕੀ ਹੁੰਦੀ ਹੈ। ਸਿਆਣਪ ਦਾ ਮਤਲਬ ਹੁੰਦਾ ਹੈ ਜੋ ਜੈਸਾ ਹੈ ਉਸੇ ਢੰਗ ਨਾਲ ਉਹ ਆਪਣੇ ਅੰਦਰ ਦੇ ਵਿਹਾਰ ਨੂੰ ਸ਼ਬਦਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਹੈ। ਤੇ ਜਿਹੜਾ ਚਤੁਰ ਹੁੰਦਾ ਹੈ ਨਾ, ਸਿਆਣਾ ਨਹੀਂ, ਚਤੁਰ, ਜਿਹੜਾ ਚਤੁਰ ਹੁੰਦਾ ਹੈ ਨਾ, ਉਹ ਆਪਣੇ ਲਾਭ ਦੇ ਲਈ ਆਪਣੀ ਮੱਤ ਦੇ ਘੋੜੇ ਚਲਾ ਕੇ ਸ਼ਬਦਾਂ ਨੂੰ ਕੱਢਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਿਹੜਾ ਮਨਮੁਖ ਬੰਦਾ ਹੈ ਨਾ, ਉਹਦੀ ਮੱਤ ਚੰਚਲ ਹੈ। ਮਨਮੁਖ ਚੰਚਲ ਮੱਤ ਹੈ। ਕਿਉਂ? ਕਿਉਂਕਿ ਅੰਤਰ ਬਹੁਤ ਚਤੁਰਾਈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਉਹਦੇ ਅੰਦਰ ਬਹੁਤ ਚਤੁਰਾਈ ਹੈ। ਉਹ ਆਪਣੇ ਅੰਦਰ ਬੜੀ ਸਿਆਣਪ ਨਾਲ, ਬੜੀਆਂ ਚਤੁਰਾਈਆਂ ਨਾਲ ਭਰਿਆ ਹੋਇਆ ਹੈ। ਉਹ ਹਰ ਚੀਜ਼ ਦੇ ਅੰਦਰ ਆਪਣੀ ਮੱਤ ਵਿੱਚੋਂ ਆਪਣੇ ਲਾਭ ਲਈ ਸਿਆਣਪ ਕੱਢਦਾ ਹੈ, ਚਤੁਰਾਈ ਕੱਢਦਾ ਹੈ। ਔਰ ਵੱਡੀ ਗੱਲ ਇਹ ਹੈ ਵੀ ਉਸ ਚਤੁਰਾਈ ਨੂੰ ਉਹ ਸਿਆਣਪ ਦਾ ਨਾਮ ਦਿੰਦਾ ਹੈ। ਗੱਲ ਸਮਝ ਵਿੱਚ ਆਏ? ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਦਿਆਂ। ਇਹ ਘਟਨਾ ਤੁਸੀਂ ਸ਼ਾਇਦ ਪਹਿਲੋਂ ਵੀ ਇੱਕ ਦੋ ਵਾਰ ਜ਼ਰੂਰ ਸੁਣੀ ਹੋਏਗੀ, ਪਰ ਸਿਰਫ ਗੱਲ ਸਮਝਣ ਦੇ ਲਈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਬਹੁਤ ਵਿਦਵਾਨ ਪੰਡਤ ਆਇਆ। ਉਹ ਆਪਣੇ ਨਾਲ ਆਪਣੇ ਇੱਕ ਗੱਡੇ ਦੇ ਉੱਪਰ, ਜਿਸ ਦੇ ਅੰਦਰ ਅਨੇਕਾਂ ਧਾਰਮਿਕ ਸ਼ਾਸਤਰ ਲੱਦੇ ਹੋਏ ਨੇ, ਉਹ ਆਪਣੇ ਪੁੱਤਰ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਪਹੁੰਚਿਆ ਤੇ ਸਤਿਗੁਰ ਪਾਤਸ਼ਾਹ ਜੀ ਨੂੰ ਕਹਿੰਦਾ, ਦਾਤਾ ਜੀ, ਮੈਂ ਬੜਾ ਵਿਦਵਾਨ ਹਾਂ। ਆ ਜਿੰਨੇ ਗ੍ਰੰਥ ਤੁਸੀਂ ਮੇਰੇ ਇਸ ਗੱਡੇ ਤੇ ਲੱਦੇ ਹੋਏ ਵੇਖਦੇ ਹੋ ਨਾ, ਇਹ ਸਾਰੇ ਮੈਂ ਪੜ੍ਹੇ ਨੇ ਤੇ ਮੈਂ ਇਹਨਾਂ ਸਾਰਿਆਂ ਦੀ ਵਿਚਾਰ ਕਰ ਚੁੱਕਾ। ਇਹ ਤੇ ਅਜੇ ਕੁਝ ਵੀ ਨਹੀਂ ਸਤਿਗੁਰ ਜੀ, ਇਸ ਤੋਂ ਜ਼ਿਆਦਾ ਤੇ ਅਜੇ ਮੈਂ ਘਰ ਛੱਡ ਕੇ ਆਇਆ।
ਤੇ ਮੈਂ ਇਹ ਚਾਹਨਾ ਵੀ ਮੈਂ ਤੁਹਾਡੇ ਸਿੱਖਾਂ ਨੂੰ ਕੁਝ ਦਿਨ ਇਹਨਾਂ ਸ਼ਾਸਤਰਾਂ ਦੀ, ਇਹਨਾਂ ਧਾਰਮਿਕ ਗ੍ਰੰਥਾਂ ਦੀ ਵਿਚਾਰ ਸੁਣਾਵਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਚੰਗੀ ਗੱਲ ਹੈ ਜੇ ਤੂੰ ਕੋਈ ਸਿਆਣੀ ਗੱਲ ਧਾਰਮਿਕ ਸ਼ਾਸਤਰਾਂ ਦੇ ਅੰਦਰੋਂ, ਗ੍ਰੰਥਾਂ ਦੇ ਅੰਦਰੋਂ ਸਾਡੇ ਸਿੱਖਾਂ ਨੂੰ ਸਮਝਾਏ, ਸਿਖਾਏ। ਇਹਨੇ ਬੜੇ ਦਿਨ ਲਾ ਕੇ ਉਹ ਗੱਲ ਕੀਤੀ, ਧਾਰਮਿਕ ਗ੍ਰੰਥ ਵਿਚਾਰੇ, ਉਹਨਾਂ ਦਾ ਵਿਖਿਆਨ ਕੀਤਾ। ਜਿਸ ਦਿਨ ਉਹ ਧਾਰਮਿਕ ਗ੍ਰੰਥਾਂ ਦਾ ਵਿਖਿਆਨ ਪੂਰਨ ਹੋ ਗਿਆ, ਉਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਹਿੰਦਾ, ਸਤਿਗੁਰੂ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਆਪਣੇ ਪੁੱਤਰ ਨੂੰ ਆਪਣੇ ਘਰ ਭੇਜ ਦਿਆਂ, ਇਹ ਜਾ ਕੇ ਘਰੋਂ ਹੋਰ ਜਿਹੜੇ ਗ੍ਰੰਥ ਨੇ ਉਹ ਲੈ ਕੇ ਆਏਗਾ। ਹੁਣ ਇਹਨੇ ਵੇਖਿਆ ਵੀ ਇੱਥੇ ਮੌਜਾਂ ਬੜੀਆਂ ਨੇ, ਨਾਲੇ ਤੇ ਸੰਗਤ ਬੜੀ ਆਉਂਦੀ ਏ, ਨਾਲੇ ਮਾਇਆ ਬੜੀ ਆਉਂਦੀ ਏ, ਨਾਲੇ ਸਤਿਕਾਰ ਬੜਾ ਮਿਲਦਾ ਏ। ਇਹਨੇ ਆਖਿਆ, ਸਤਿਗੁਰੂ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਆਪਣੇ ਪੁੱਤਰ ਨੂੰ ਭੇਜਾਂ, ਉਹ ਹੋਰ ਜਾ ਕੇ ਗ੍ਰੰਥ ਲਿਆਏ ਤੇ ਉਹਨਾਂ ਗ੍ਰੰਥਾਂ ਦੀ ਵੀ ਮੈਂ ਕਥਾ ਵਿਚਾਰ ਵਿਖਿਆਨ ਸੁਣਾਵਾਂ। ਸਾਹਿਬ ਕਹਿਣ ਲੱਗੇ ਵੀ ਚੰਗੀ ਗੱਲ ਹੈ, ਸਿਆਣੀਆਂ ਗੱਲਾਂ ਸਾਨੂੰ ਪਤਾ ਲੱਗਣ, ਸਿੱਖਾਂ ਨੂੰ ਪਤਾ ਲੱਗਣ ਤੇ ਚੰਗੀ ਗੱਲ ਹੈ। ਪਾਤਸ਼ਾਹ ਕਹਿਣ ਲੱਗੇ, ਤੁਸੀਂ ਭੇਜੋ। ਹੁਣ ਜਿਵੇਂ ਦੀ ਉਹਦੀ ਮੱਤ, ਉਹਦਾ ਧਾਰਮਿਕ ਜਿਹੜਾ ਸਟਰਕਚਰ ਹੈ, ਢਾਂਚਾ ਹੈ, ਖੜਾ ਹੋਇਆ ਜਿੱਥੇ ਉਹਨੇ ਉਸੇ ਢੰਗ ਨਾਲ ਪੁੱਤਰ ਨੂੰ ਤੋਰਨ ਤੋਂ ਪਹਿਲਾਂ ਉਹਨੇ ਪਾਠ ਪੂਜਾ ਕੀਤੀ, ਉਹਨੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਮਹੂਰਤ ਵੇਖਿਆ। ਜਿਵੇਂ ਆਪਾਂ ਸੰਸਾਰ ਵਿੱਚ ਕੋਈ ਕਾਰਜ ਕਰਨਾ ਹੋਵੇ, ਖਾਸ ਕਰਕੇ ਜਿਹੜੇ ਖੁਸ਼ੀ ਦੇ ਕਾਰਜ ਹੁੰਦੇ ਨੇ, ਕਿਸੇ ਨੇ ਵਿਆਹ ਸ਼ਾਦੀ ਕਰਨੀ ਹੋਵੇ ਨਾ, ਤੇ ਉਹ ਵਿਆਹ ਸ਼ਾਦੀ ਦੀ ਡੇਟ ਬਣਾਉਣ ਤੋਂ ਪਹਿਲਾਂ ਉਹ ਪੰਡਤ ਕੋਲੋਂ ਜਾਂਦਾ ਹੈ, ਜਾ ਕੇ ਪੁੱਛਦਾ ਵੀ ਕਿਹੜਾ ਦਿਨ ਚੰਗਾ ਹੈ, ਕਿਹੜਾ ਸਾਇਆ ਚੰਗਾ ਹੈ। ਤੁਸੀਂ ਵੇਖੋ ਕਈ ਵਾਰ ਕਿਸੇ ਦਿਨ ਨਾ ਕਿੰਨੇ ਕਿੰਨੇ ਵਿਆਹ ਹੁੰਦੇ ਨੇ, ਕਿੰਨੇ ਕਿੰਨੇ, ਔਰ ਕਈ ਦਿਨ ਐਸੇ ਹੁੰਦੇ ਨੇ ਸ਼ਨੀ ਐਤਵਾਰ ਦਾ ਦਿਨ ਵੀ ਹੋਵੇ ਤੇ ਖਾਲੀ ਨਿਕਲ ਜਾਂਦੇ ਨੇ। ਪੁੱਛਿਆ ਜਾਏ ਵੀ ਕਿਉਂ, ਕਹਿੰਦੇ ਅੱਜ ਸਾਇਆ ਬੜਾ ਵੱਡਾ ਹੈ, ਤੇ ਦੂਜੇ ਦਿਨ ਕਹਿੰਦੇ ਨੇ ਸਾਇਆ ਨਹੀਂ ਹੈਗਾ। ਇਹ ਜਿਹੜਾ ਸਾਏ ਦਾ ਕੰਮ ਹੈ ਨਾ ਵੀ ਸਾਇਆ ਬੜਾ ਵੱਡਾ ਹੈ, ਇਹਦਾ ਸੰਬੰਧ ਜਿਹੜਾ ਹੈ ਨਾ ਉਹ ਕਿਤੇ ਨਾ ਕਿਤੇ ਇੱਕ ਧਾਰਮਿਕ ਆਗੂ ਦੀ ਚਤੁਰਾਈ ਨਾਲ ਜੁੜਿਆ ਹੋਇਆ ਹੈ। ਧਿਆਨ ਦੇਣਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਜਦੋਂ ਵੀ ਸਿੱਖ ਨੇ ਕੋਈ ਕਾਰਜ ਕਰਨਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ, ਉਹਦੇ ਲਈ ਦਿਨ, ਮਹੂਰਤ, ਸਮੇਂ ਨੂੰ ਮਿੱਥਣਾ, ਵਿਚਾਰਨਾ ਬਿਲਕੁਲ ਗਲਤ ਹੈ। ਸਤਿਗੁਰ ਨੇ ਬਾਣੀ ਅੰਦਰ ਕਿਤੇ ਸ਼ਬਦ ਨਹੀਂ ਆਖਿਆ ਵੀ ਤੂੰ ਆਹ ਕੰਮ ਕਰਨਾ ਹੈ ਤੇ ਇਹਦੇ ਲਈ ਤੂੰ ਦਿਨ ਵਿਚਾਰ।
ਸਾਹਿਬ ਕਹਿੰਦੇ ਨੇ, ਜਿਹੜਾ ਦਿਨ ਤੈਨੂੰ ਚੰਗਾ ਲੱਗਦਾ ਹੈ, ਸਾਰੇ ਦਿਨ ਭਲੇ ਨੇ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਏ ਚਿੱਤ। ਜਿੱਦਣ ਰੱਬ ਚੇਤੇ ਆ ਜਾਏ ਉਹ ਦਿਨ ਚੰਗਾ ਹੈ, ਤੇ ਜਿੱਦਣ ਉਹ ਚੇਤੇ ਨਾ ਆਵੇ, ਸਤਿਗੁਰ ਕਹਿੰਦੇ ਨੇ ਉਸ ਦਿਨ ਫਿਟਕਾਰ ਯੋਗ ਹੈ। ਇਸ ਕਰਕੇ ਗੁਰੂ ਕਾ ਸਿੱਖ ਕਦੇ ਨਹੀਂ ਵਿਚਾਰ ਕਰਦਾ ਇਸ ਗੱਲ ਦੀ। ਪਰ ਸਾਡੇ ਸਮਾਜ ਦਾ ਬਹੁਤਾ ਢਾਂਚਾ ਇਸ ਗੱਲ ਤੇ ਖੜਾ ਹੋਇਆ, ਮੈਂ ਇਸ ਕਰਕੇ ਜ਼ਿਕਰ ਕਰ ਰਿਹਾ। ਹੁਣ ਹੁੰਦਾ ਕੀ ਏ, ਉਹ ਦਿਨ ਵਿਚਾਰਨੇ, ਉਹਨਾਂ ਦਿਨਾਂ ਨੂੰ ਵਿਚਾਰ ਕੇ ਫਿਰ ਉਹ ਸਾਰਾ ਸਿਸਟਮ ਉਸ ਢੰਗ ਦੇ ਨਾਲ ਸਮਾਜ ਵਿੱਚ ਚਲਾਇਆ ਜਾਂਦਾ ਹੈ। ਇਹ ਇੱਕ ਧਾਰਮਿਕ ਆਗੂ ਦੀ ਚਤੁਰਾਈ ਹੈ, ਸਿਆਣਪ ਨਹੀਂ, ਚਤੁਰਾਈ। ਹੁਣ ਆਉਂਦੇ ਸਾਡੇ ਕੋਲੋਂ ਵੀ ਨੇ ਪੁੱਛਣ, ਪਰ ਮਾਫ ਕਰਨਾ, ਅਸੀਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੋਚ ਦੇ ਮੁਤਾਬਕ ਹੀ ਸੰਗਤ ਨੂੰ ਦੱਸਣਾ ਹੈ ਨਾ। ਹੁਣ ਜਦੋਂ ਸੰਗਤ ਨੂੰ ਇਹ ਆਖੀਏ ਵੀ ਨਹੀਂ, ਦਿਨ ਕੋਈ ਵੀ ਚੰਗਾ ਹੈ, ਤੇ ਅੱਗੋਂ ਕਹਿੰਦੇ ਨੇ ਨਹੀਂ ਜੀ, ਸਾਨੂੰ ਸਾਹਾ ਦੱਸੋ ਕਿਹੜਾ ਚੰਗਾ ਹੈ। ਭਾਵ ਮਤਲਬ ਇਹ ਹੈ ਵੀ ਅਸੀਂ ਗੱਲ ਗੁਰੂ ਦੀ ਨਹੀਂ ਕੋਈ ਮੰਨਣੀ, ਕਰਨੀ ਅਸੀਂ ਆਪਣੀ ਮੱਤ ਦੀ ਏ, ਪਰ ਲਾਵਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲੈ ਕੇ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਖੀ ਮੰਨ ਕੇ ਕਰਨਾ ਹੈ, ਪਰ ਕਰਨੀ ਅਸੀਂ ਆਪਣੀ ਮੱਤ ਦੀ ਹੈ। ਹੁਣ ਇਹਨੂੰ ਕਹਿੰਦੇ ਨੇ ਚਤੁਰਾਈ। ਹੁਣ ਚਤੁਰਾਈ ਚ ਨਾ ਧਰਮ ਦਾ ਆਗੂ ਪਿੱਛੇ ਹੈ, ਨਾ ਸਾਡੇ ਵਰਗੇ ਸ਼ਰਧਾਲੂ ਪਿੱਛੇ ਨੇ, ਅਸੀਂ ਸਾਰੇ ਉੱਥੇ ਖੜੇ ਹੋਏ। ਪਰ ਜਿਹੜੀ ਗੱਲ ਸਤਿਗੁਰ ਨੇ ਕੀਤੀ ਇਸ ਸ਼ਬਦ ਵਿੱਚ, ਹੁਣ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨੇ ਆਖਿਆ ਨਾ, ਸਾਹਿਬ ਕਹਿਣ ਲੱਗੇ ਵੀ ਤੁਸੀਂ ਕੋਈ ਨਹੀਂ ਭੇਜੋ। ਇਹਨੇ ਸਮਾਂ ਵਿਚਾਰਿਆ, ਮਹੂਰਤ ਕੱਢਿਆ, ਮਹੂਰਤ ਕੱਢ ਕੇ ਜਿਵੇਂ ਹੀ ਆਪਣੇ ਪੁੱਤਰ ਨੂੰ ਕਹਿੰਦਾ ਨਾ ਵੀ ਲੈ ਖੋਤੇ ਨੂੰ ਹੀਂਗ ਤੇ ਅੱਗੇ ਲੈ ਕੇ ਜਾ, ਉਹਨੇ ਜਿਵੇਂ ਖੋਤੇ ਨੂੰ ਛੜੀ ਮਾਰੀ ਨਾ ਤੋਰਨ ਦੇ ਲਈ, ਉਵੇਂ ਹੀ ਖੋਤਾ ਹਿਣਕ ਪਿਆ। ਜਦੋਂ ਖੋਤਾ ਹਿਣਕਿਆ, ਹਿਣਕ ਦਾ ਮਤਲਬ ਹੁੰਦਾ ਬੋਲਣਾ, ਜਿਵੇਂ ਕੁੱਤੇ ਦਾ ਭੌਂਕਣਾ, ਖੋਤੇ ਦਾ ਹਿਣਕਣਾ, ਇਹ ਸ਼ਬਦ ਨੇ ਜਿਹੜੇ ਜਾਨਵਰਾਂ ਦੀ ਬੋਲੀ ਨਾਲ ਜੁੜੇ ਹੋਏ ਨੇ। ਜਿਵੇਂ ਚਿੜੀ ਜਿਹੜੀ ਬੋਲਦੀ ਹੈ ਤੇ ਚੀਂ ਚੀਂ ਕਰਦੀ ਹੈ, ਕਾਂ ਬੋਲਦਾ ਤੇ ਕਾਂ ਕਾਂ ਕਰਦਾ। ਇਹ ਸ਼ਬਦ ਉਹਨਾਂ ਦੇ ਜਿਹੜੇ ਨੇ, ਉਹਨਾਂ ਦੇ ਨਾਂ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੇ ਬੋਲ ਵਿੱਚੋਂ ਪ੍ਰਗਟ ਹੋਏ ਨੇ। ਹੁਣ ਜਦੋਂ ਖੋਤਾ ਹਿਣਕਿਆ, ਉਹਨੇ ਆਪਣੇ ਪੁੱਤਰ ਨੂੰ ਰੋਕ ਦਿੱਤਾ, ਕਹਿੰਦਾ ਰੁਕ ਜਾ। ਸੰਗਤ ਖੜੀ, ਕਹਿੰਦਾ ਅਜੇ ਨਹੀਂ ਜਾਣਾ। ਸਾਹਿਬ ਪਾਤਸ਼ਾਹ ਜੀ ਪੁੱਛਦੇ ਨੇ ਵੀ ਕੀ ਗੱਲ ਪੰਡਤ ਜੀ, ਕੀ ਗੱਲ ਹੋ ਗਈ? ਕਹਿੰਦਾ ਖੋਤਾ ਬੋਲ ਪਿਆ, ਖੋਤਾ ਹਿਣਕ ਪਿਆ, ਮਹੂਰਤ ਦੁਬਾਰਾ ਵਾਚਣਾ ਪਏਗਾ।
ਕਹਿੰਦੇ, ਜੀ ਕਿਉਂ? ਕਹਿੰਦੇ, ਖੋਤੇ ਦੇ ਹਿਣਕਣ ਦੇ ਨਾਲ, ਇਹਦੇ ਬੋਲਣ ਦੇ ਨਾਲ ਜਿਹੜੇ ਮੈਂ ਪਾਠ ਪੂਜਾ ਕਰਕੇ ਪੂਰੀ ਵਿਧੀ ਦੇ ਨਾਲ ਇਹ ਸਾਰਾ ਕੁਝ ਕੀਤਾ ਸੀ ਨਾ, ਇਹ ਹੁਣ ਮੈਨੂੰ ਦੁਬਾਰਾ ਤੋਂ ਵਾਚਣਾ ਪਏਗਾ। ਇਹ ਧਾਰਮਿਕ ਗ੍ਰੰਥਾਂ ਦੀ ਮਨੌਤ ਹੈ। ਹੁਣ ਜਦੋਂ ਉਹਨੇ ਇੰਨੀ ਗੱਲ ਆਖੀ, ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ, ਕਿਉਂ? ਧਾਰਮਿਕ ਗ੍ਰੰਥ ਤੇ ਬੜੇ ਉੱਚੇ ਹੁੰਦੇ ਨੇ, ਬੜੇ ਸ੍ਰੇਸ਼ਟ ਨੇ, ਉਹਨਾਂ ਦੇ ਅੱਗੇ ਤੇ ਆਪ ਤੁਸੀਂ ਵੀ ਨਿਵਦੇ ਹੋ, ਹਰ ਸ਼ਰਧਾਲੂ ਨਿਵਦਾ ਹੈ। ਕਿ ਧਾਰਮਿਕ ਗ੍ਰੰਥਾਂ ਦਾ ਪੜ੍ਹਨਾ, ਧਾਰਮਿਕ ਗ੍ਰੰਥਾਂ ਦੇ ਅੰਦਰੋਂ ਮਹੂਰਤ ਵਾਚਣਾ, ਪਾਠ ਪੂਜਾ ਕਰਨੀ, ਉਹਦੇ ਨਾਲੋਂ ਇੱਕ ਖੋਤੇ ਦਾ ਬੋਲਣਾ ਜ਼ਿਆਦਾ ਵੱਡਾ ਹੋ ਗਿਆ। ਫਿਰ ਤੇ ਪੰਡਤ ਜੀ ਧਾਰਮਿਕ ਗ੍ਰੰਥਾਂ ਨੂੰ ਨਹੀਂ, ਖੋਤੇ ਨੂੰ ਪੂਜਣਾ ਚਾਹੀਦਾ ਹੈ। ਕਹਿੰਦਾ, ਸਤਿਗੁਰ ਜੀ ਕਿਉਂ? ਕਹਿਣ ਲੱਗੇ, ਫਿਰ ਤੇ ਖੋਤਾ ਵੱਡਾ ਹੋ ਗਿਆ ਨਾ ਗ੍ਰੰਥਾਂ ਨਾਲੋਂ ਤੇ। ਜੇ ਗ੍ਰੰਥ ਤੇਰੇ ਇੰਨੇ ਹੀ ਮਾੜੇ ਨੇ ਵੀ ਖੋਤੇ ਦੇ ਬੋਲਣ